ਤੋਂ ਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ 2 12 ਤੋਂ 15 ਮਿਲੀਅਨ ਦੇ ਕਰੀਬਾਂ ਜਿਹੜੀ ਵੀਡੀਓ ਚੱਲਦੀ ਹੈ ਪੰਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਕਿਤੋਂ ਤੁਸੀਂ ਐਪਲੀਕੇਸ਼ਨ ਦਿੱੰਨਿਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉੱਥੇ ਉੱਥੇ ਪਈ ਇਹਨਾਂ ਤੋਂ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਵਸਣ ਲੱਗਿਆ ਸਰਕਾਰ ਨੇ ਢੀਠ ਸਾ ਧਾਰੀ ਹੈ ਇੱਕ ਸੌ ਖਾਦੀ ਹੈ ਵੀ ਸਿੱਧੂ ਮੂਸੇ ਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀਆਂ ਨੂੰ ਚੁੱਕਣਾ ਨਹੀਂ ਸੇ ਦੂਜੀ ਵਸਨੀ ਬਣਾਈ ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਖਸ ਪਪਾ ਕੇ ਆਏ ਉਸੇ ਚੀਜ਼ ਇਹਨਾਂ ਨੇ ਅਮਰਤਪੁਰ ਤੋਂ ਫੜਵਾ ਸੀ ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਨਹੀਂ ਕਰਦੇ ਆ ਉਹਨਾਂ ਦੇ ਵਿੱਚ ਵੀ ਉਹਨਾਂ ਵੱਲੋਂ ਹਰ ਵਾਰ ਰੜਕਾ ਪਾਇਆ ਜਾਂਦਾ ਐਨਾ ਤੱਕ ਤਾਂ ਕਦੇ ਕੋਈ ਗਲਾਮੀ ਵਾਲੇ ਅੰਗਰੇਜ਼ਾਂ ਨੇ ਵੀ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਮਰਵੇ ਚ ਲੱਗਿਆ ਹੋਇਆ ਕੀ ਯਾਰ ਅਸੀਂ ਕੋਈ ਬਾਗੀ ਆ ਮੈਂ ਪੁੱਤ ਦੇ ਫੁੱਲ ਝੁੱਕ ਕੇ ਘਰੋਂ ਗਿਆ ਕਹਿੰਦਾ ਸਿਸਟਮ ਦਾ ਹਿੱਸਾ ਬਣੋ ਪਰ ਮੈਨੂੰ ਦੱਸੋ ਜਦੋਂ ਲੀਟਰ ਸਿਸਟਮ ਦਾ ਹਿੱਸਾ ਮੈਨੇ ਪੁੱਤ ਦੀਆਂ ਅਸਤੀਆਂ ਨੂੰ ਬਣਾਉਂਦੇ ਆ ਤਾਂ ਜੇ ਉਹ ਮੈਂਦਰਦਰ ਜਾ ਕੇ ਲੋਕਾਂ ਤੋਂ ਭੀ ਪੰਦੂ ਦਾ ਵੋਟਾਂ ਦੀ ਤਾਂ ਫੇ ਮੈਂ ਕੀ ਲਾ ਦੇਗਾ ਇਹ ਕਿ ਇੱਕ ਪਲ ਬੋਤ ਨੂੰ ਵਿਦਾ ਕਰਨਾ ਸ਼ਾਇਦ ਬਾਈ ਜੇਕਰ ਜ਼ਿਆਦਾ ਡੀਪਲੀ ਕਰਨਾ ਮੇਰਾ ਗਲ ਭੱਜ ਜਾਂਦਾ ਤਿੰਨ ਸਾਲ ਦਾ ਸਮਾਂ ਵਿਸਤਰਾ ਲੰਗੇ ਬਿਆਨ ਕਰਨਾ ਬਹੁਤ ਔਖਾ ਹੈ ਅਗਰ ਥੋੜਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ ਇਹਨਾਂ ਵੀ ਕਰ ਪਾਉਂਗੇ ਇਹ ਗੱਲ ਪੰਜਾਬੀ ਨੂੰ ਥੋੜ ਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਪਰਸੋਂ ਵੀ ਬੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰਲ ਗਵਰਨਮੈਂਟ ਜੋਨ ਤੋਂ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਹਰ ਨਹੀਂ ਇਕੱਠੇ ਨਾ ਹੋਏ ਤਾਂ ਤੁਸੀਂ ਦੇਖ ਲਓ ਤੇਰੇ ਵਰਗੇ ਪਰਿਵਾਰਾਂ ਦੀ ਕਿੰਨੀ ਇੱਥੇ ਬਾਦੀ ਤੁਰ ਗਈ ਹੈ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ ਆਪਣੇ ਫੋਲੋਅਰ ਘਟ ਗਏ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਹਾਂ ਨਾਲ ਥੋੜੇ ਚੰਗੇ ਪਰ ਸੇੜੀ ਹੋਣੀ ਚਾਹੀਦੀ ਹੈ ਦਿੱਤੀ ਮੇਰੇ ਪੁੱਤ ਨਹੀਂ ਮਗਰ ਬਹੁਤ ਵੱਡੀ ਸੀ ਪਰ ਖੜਨ ਵਾਲੇ ਬਹੁਤ ਥੋੜੀ ਨੇ ਜਿਹੜੇ ਤੁਹਾਡੇ ਵਿੱਚ ਬੈਠੇ ਹੋ। ਵਾਹਿਮ ਜੀ ਦਾ ਖਾਨ ਸਾਹਿਬ, ਸ਼੍ਰੀ ਵਾਹਿਮ ਜੀ ਕੀ ਫਤਿਹ। ਕਿਹੋ ਜਿਹਾ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ ਬਿਆਨ ਕਰਨਾ ਬਹੁਤ ਔਖ ਹੈ। ਇੱਕ ਇੱਕ ਪਲ ਪੁੱਤ ਤੋਂ ਵਿਦਾ ਕਰਨਾ ਸ਼ਾਨਭਾਈ ਜੇਕਰ ਜ਼ਿਆਦਾ ਡੀਪਲੀ ਕਰਨਾ ਮੇਰਾ ਗਲ ਪਤ ਜਾਂਦਾ ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ ਉਹ ਹੈ ਤੁਹਾਡਾ ਸਾਥ ਜੇਕਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ ਇੰਨਾ ਵੀ ਕਰ ਪਾਉਂਦੇ ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠ ਸਾ ਧਾਰੀ ਹੈ ਇੱਕ ਸੌਖਾਦੀ ਆ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀ ਆ ਉਹਨੂੰ ਚੁੱਕਣਾ ਨਹੀਂ ਉਹਨੂੰ ਨੱਪਣਾ ਚਾਹੇ ਅਸੀਂ ਦੂਜੀ ਵਾਰੀ ਬਣਾਈ ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਚੋਂ ਪਾਕੇ ਆਏ ਉਸੇ ਦਿਨ ਇਹਨਾਂ ਨੇ ਅਮਰਤਪੁਰ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਨਹੀਂ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ੜਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣ ਨਫਰਤ ਦੇ ਹੱਦ ਕਿਸ ਤੱਕ ਹੈ ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ ਪੁੱਤ ਨੂੰ ਮਾਰ ਦਿੱਤਾ ਅਸੀਂ ਜਰ ਲਿਆ ਅਸੀਂ ਸਮਝ ਲਿਆ ਅਕਾਲ ਪੁਰਖ ਦਾ ਬਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ ਮੈਨੂੰ ਆਫਸਰ ਮਿਲਦੇ ਨੇ ਪਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦੇ ਆ ਕਿ ਸਰਕਾਰ ਕਹਿੰਦੀ ਹੈ ਸ਼ਰਾਰਤ ਕਰੋ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀ ਨੂੰ ਤੁਹਾਨੂੰ ਆਪ ਦੇ ਦੁਕਾਨ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਪਰਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰਲ ਗਵਰਨਮੈਂਟ ਚੁਣ ਚੁਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਹਰ ਨਹੀਂ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਕਿੰਨੀ ਇੱਥੇ ਵੱਧੀ ਤੁਰੀ ਜਾਣੀ ਹੈ ਅੱਜ ਦਾ ਸਮਾਗਮ ਮੈਂ ਪਹਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਉਹਿਆਂ ਦੇ ਨਾਲ ਭੁੰਨੇ ਅੱਜ ਦਾ ਸਮਾਗਮ ਜਿਹੜਾ ਗੋਹਨਿਆਂ ਨੇ ਦਾ ਨਜਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਉਸ ਸ਼ਹੀਦ ਕੌਮਾ ਬਣਾ ਬੱਚਿਆਂ ਨੂੰ ਜਿਹਨਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ ਉਹਨਾਂ ਦੇ ਨਾਲ ਖੜਨ ਦਾ ਮੈਂ ਪਰਨ ਵੀ ਕਰਦਾ ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ ਆਪਣੇ ਫੋਲੋਅਰ ਘਟ ਗਏ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਹਲਾ ਨਾਲੋਂ ਥੋੜੇ ਚੰਗੇ ਪਰਸੇੜੀ ਹੋਣੇ ਚਾਹੀਦੇ ਜਿੱਦ ਦੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ ਪਰ ਖੜਨ ਵਾਲੇ ਬਹੁਤ ਥੋੜੀ ਨੇ ਜਿਹੜਿਆ ਤੁਹਾਡੇ ਵਿੱਚ ਬੈਠੇ ਹੋ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਹੋਣੀ ਹੈ ਸਰਕਾਰਾਂ ਦਾ ਆਪਾਂ ਬੋਧ ਕਰਾਂਗੇ ਦੇਖੋ ਕੰਮ ਥੋੜੇ ਲੱਪਟੇ ਦਾ ਹੁੰਦਾ ਹੀ ਹੈ ਇਹ ਹੁੰਦਾ ਹੀ ਹੈ ਤੇ ਆਪਾਂ ਨਾ ਇਰਾਦਾ ਨਹੀਂ ਛੋਟਾ ਕਰ ਸਕਦੇ ਕਈ ਲੋਕ ਮੈਨੂੰ ਪੁਲਿਸਿਨ ਦੱਸਦੇ ਆ ਠੀਕ ਹੈ ਭਾਈ ਬੱਚਾ ਜੀ ਕਿੱਥੇ ਜਦੋਂ ਕੋਈ ਨਾ ਸੁਣੇ ਕਿਸੇ ਦਰਤੇ ਦਾ ਜਾਵਾਂਗੇ ਕਿ ਤੋ ਤੁਸੀਂ ਐਪਲੀਕੇਸ਼ਨ ਦਿਨੇ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ 2 12 ਤੋਂ 15 ਮਿਲੀਅਨ ਦੇ ਕਰੀਬੋਂ ਕਿਹੜੀ ਵੀਡੀਓ ਚੱਲ ਗਈ ਹੈ ਪੰਤੂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸਾਚੀ ਇਹਨਾਂ ਨੂੰ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਤੇ ਇਹਨਾਂ ਦਾ ਚੱਕ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇਚਾ ਲੱਗਿਆ ਹੋਇਆ ਇਹਨਾਂ ਦਾ ਸੀ ਕੋਈ ਬਾਗੀ ਆ ਮੈਂ ਸਾਰਿਆਂ ਦੇ ਕਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗੜਗੜਾਇਆ ਔਰ ਇਹਨਾਂ ਦਾ ਹੁਕਮ ਸੀ ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ ਕਹਿੰਦਾ ਸਿਸਟਮ ਦਾ ਹਿੱਸਾ ਬਣੋ ਪਰ ਮੈਨੂੰ ਦੱਸੋ ਜਦੋਂ ਲੀਟਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਤੀਆਂ ਨੂੰ ਬਣਾਉਂਦੇ ਆ ਤਾਂ ਜੇ ਮੈਂ ਦਰਦਰ ਜਾ ਕੇ ਲੋਕਾਂ ਤੋਂ ਭੀਰ ਵੰਗੂ ਦਾ ਵੋਟਾਂ ਦੀ ਤਾਂ ਫੇ ਮੈਂ ਕੀ ਗਲਤ ਕਰਦਾ ਬਲੇ ਸਿਆਮ ਹੀ ਤਕਵਾ ਕਰ ਇਹ ਕਾਲੀ ਬੋਲੀ ਸਰਕਾਰ ਗੱਲ ਨਹੀਂ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਕੇਗੇ 25 ਫੁੱਟ ਦੀ ਦੂਰੀ ਦੇ ਬੈਠਾ ਬਧੰਤਮਨ ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣਿਆ ਇੱਥੇ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ ਉਹ ਤੁਹਾਨੂੰ ਆ ਕੇ ਪੁੱਛਣਗੇ ਬਾਪੂ ਕਿ ਤੂੰ ਇੱਥੇ ਕੋਲ ਬੈਠ ਕੇ ਕੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਟੇ ਬੁਲਾਉਣ ਦੀ ਉਹ ਜੀ ਨਹੀਂ ਕੀਤੀ ਅੱਖ ਚਰਾ ਕੇ ਪਰਾਂ ਵੀ ਲੰਘ ਗਏ ਜਿਉਂ ਜਦੋਂ ਵਰਤ ਪੈਂਦਾ ਉਹਦੇ ਮੇਲੇ ਖੜਦੇ ਆ ਸੌਖੇ ਕੋਈ ਜਦੋਂ ਲੰਗਰੀ ਸੁਲਤਾ ਫਾਇਸਰ ਹੋਟੋ ਵੀ ਮੰਗਣੀ ਅਸੀਂ ਬੜਿਆਂ ਨੇ ਸੀ ਕੰਮ ਲੀਆਂ ਸੀ ਇਕੱਲੇ ਇਕੱਲੇ ਕਰਕੇ ਕੁਸ਼ਤਾ ਪੁੱਤਰੀ ਤਾਰਦੇ ਅਸੀਂ ਜੁੰਦੇ ਨੇ ਰਹਿੰਦੇ ਹੁੰਦੇ ਸੀ ਜਿਹੜੇ ਮੈਂtare ਵੀ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਦਿੱਤ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਗੱਲ ਹੈ ਮੇਰੇ ਮਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ ਐ ਇਸ ਦੇ ਖੇਰੇ ਤੋਂ ਬਾਹਰ ਵੀ ਜਾਣਦਾ ਆ। ਆਈਨਾ ਤਾਂ ਕਦਾਈਂ ਕਦੇ ਕੋਈ ਗੁਲਾਮੀ ਵਾਲੇ ਅੰਗਰੇਜ਼ਾਂ ਨੇ ਵੀ ਕੀਤਾ ਜਿੰਨਾ ਇਹ ਸਰਕਾਰ ਕਰਦੀ ਐ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਤਾਰ ਪਾਰ ਕਰਦੇ ਪਿੱਛੇ ਜਾਂ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੀ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ। ਇੱਕ 300 ਦੋਦਾ ਪਰਚਾ ਦਿੰਨੀਓ। 4 ਸਾਲਾਂ ਬਾਦੂ ਦੀ ਜ਼ਮਾਨਤ ਹੋਏਂਗੀ ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ ਕੀ ਜਰ ਇੱਕ ਕਿਸੇ ਦਾ ਘਰ ਦਾ ਬੇੜਾ ਫਿਰਦਾ ਵੱਜ ਗਿਆ ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚੱਤ ਬਾਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ ਹੱਸਦੇ ਆ ਮੁਸਕਰੀਆਂ ਮਾਰਦੇ ਉਹਨੀਆਂ ਮਾਰਦੇ ਇੱਕ ਦੂਸਰੇ ਨੂੰ ਬੜਾ ਔਖਾ ਜਿਹਾ ਜਿੰਨਾ ਜੀ ਹੁਣ ਜਰੀਲ ਹੋਣਿਆ 4 ਸਾਲ ਪਰ ਮੈਨੂੰ ਇਸ ਗੱਲ ਦਾ ਅਲਾਂਖਾ ਨਹੀਂ ਪਰਮਾਤਮਾ ਤੇ ਕਿਉਂਕਿ ਮੈਂ ਬਚਿਆ ਹੀ ਜਰੀਲ ਹੋਣ ਖਤਰਾ ਮਾਰਾ ਜੀ ਕੋਈ ਗਤੀਵਿਧੀ politcal ਕਰਦੇ ਆ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਨੰਦਰ ਕਮੈਂਟ ਦੇ ਵਿੱਚ ਗਾਲਾਂ ਜੇ ਉਹ ਜੋ ਬੱਕੇ ਜਾਂਦੇ ਉਹ ਬੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਇਹ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰਤੇ ਜਾ ਕੇ ਅਲਤਿਨ ਗੋਣੀ ਪਈ ਮੈਂ ਜਾਉਂਗਾ ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸੇਹਰਾ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਤੁਸੀਂ ਦੂਰੋਂ ਨੇੜੋਂ ਮੇਰਾ ਕਹਿੰਦੇ ਇਥੇ ਮਹਾਰਾਸ਼ਟਰ ਤੋਂ ਵੀ ਦੂਰ ਕਾਇ ਹੋਈ ਹੈ ਬਹੁਤ ਵੱਡੀ ਗੱਲ ਹੈ ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਟ ਜ਼ਿਆਦਾ ਹੋ ਜਾਂਦਾ ਹੈ ਇਹ ਯਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰਿਓ ਉਸ ਗੱਲ ਤੇ ਲਈ ਅੱਜ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗੱਲ ਅੰਧ ਘਟ ਗਿਆ ਹੋਣਾ pau ਕੋ ਹੋਇਆ ਹੁਸ਼ਾਬ ਜੀ ਤੋਂ ਉੱਤਰ ਨਿਕਲ ਜਾਂਦਾ ਜਵਾਨ ਤੋਂ ਦਾ ਸੰਗਤ ਮਾਫ ਕਰ ਰਿਹਾਗਾ ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਨੇ ਇੱਥੇ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਰਹਿਮਤ ਜੀ ਦਾ ਖਾਲਸਾ ਵਾਹਿਗੁਰੂ